ਮੇਰੀ ਆਪ ਸਭ ਨੂੰ ਬੇਨਤੀ ਹੈ ਤੇ ਮੈਂ ਇੱਕ ਹਲਕਾ ਵਾਸੀਆਂ ਨੂੰ ਬੇਨਤੀ ਕਰਨਾ ਚਾਹੂੰਗਾ, ਅਗਲੇ ਪੰਜ ਸੱਤ ਦਿਨ ਕਿ ਅਸੀਂ ਸਾਢੇ ਤਿੰਨ ਸੌ ਸਾਲਾ ਬਹੁਤ ਵੱਡੇ ਪੱਧਰ ਤੇ ਮਨਾ ਰਹੇ ਹਾਂ। ਅੱਜ ਵੀ ਆਲੋਵਾਲ ਵਾਲੇ ਮੇਲੇ ਤੇ ਮੇਰੇ ਤੋਂ ਨਹੀਂ ਆਇਆ ਜਾਊਗਾ, ਕਿਉਂਕਿ ਮੈਂ ਹਜੂਰ ਸਾਹਿਬ ਜਾ ਰਿਹਾ। ਉਸ ਤੋਂ ਬਾਅਦ ਮਹਾਰਾਸ਼ਟਰ ਦੇ ਸੀਐਮ ਨੂੰ ਮਿਲਣਾ, ਪਟਨਾ ਸਾਹਿਬ ਮਿਲਣਾ, ਪਟਨਾ ਸਾਹਿਬ ਦੇ ਜਿਹੜੇ ਜਥੇਦਾਰ ਹੈ ਉਹਨਾਂ ਨੂੰ ਮਿਲਣਾ, ਹਜੂਰ ਸਾਹਿਬ ਦੇ ਜਥੇਦਾਰ ਨੂੰ ਸੱਦਾ ਦੇਣ ਜਾਣਾ ਜੀ ਸਾਢੇ ਤਿੰਨ ਸੌ ਸਾਲਾਂ ਨੂੰ ਲੈ ਕੇ। ਉਸ ਤੋਂ ਬਾਅਦ ਫਿਰ ਵਰਿੰਦਾਵਨ ਹੈ, ਅਯੋਧਿਆ ਹੈ, ਕਾਸ਼ੀ ਹੈ। ਕਿ ਸਾਡੀ ਸਾਡੀ ਕੋਸ਼ਿਸ਼ ਹੈ ਕਿ ਇਸ ਸਾਢੇ ਤਿੰਨ ਸੌ ਸਾਲਾਂ ਤੇ ਨੌਵੇਂ ਪਾਤਸ਼ਾਹ ਜੀ ਦਾ ਜਦੋਂ ਅਸੀਂ ਮਨਾ ਰਹੇ ਹਾਂ ਸ਼ਹਾਦਤ, ਪੱਚੀ ਤਰੀਕ ਨੂੰ ਦਿੱਲੀ ਸਮਾਗਮ ਹੈ, ਤਾਂ ਪੂਰੇ ਦੇਸ਼ ਦੇ, ਰਾਦਰ ਜੇ ਆਪਾਂ ਕਹੀਏ ਵਿਦੇਸ਼ ਤੋਂ ਵੀ ਜਿਹੜੇ ਸਾਡੇ ਸੰਤ ਮਹਾਂਪੁਰਖ ਹਰ ਧਰਮ ਦੇ ਨੁਮਾਇੰਦੇ ਉੱਥੇ ਹਨ, ਮਾਤਾ ਵੈਸ਼ਨੋ ਦੇਵੀ ਤੋਂ, ਅਜਮੇਰ ਸ਼ਰੀਫ ਤੋਂ, ਜਗਨਨਾਥਪੁਰੀ ਤੋਂ, ਤਾਂ ਮੈਂ ਤੇ ਸਾਡੇ ਸਾਰੇ ਕੈਬਨਿਟ ਦੇ ਸਾਥੀ, ਅਸੀਂ ਵੱਖ-ਵੱਖ ਸਟੇਟਾਂ 'ਚ ਸਾਰੇ ਜਿਹੜੇ ਸਾਰੇ ਸਟੇਟਾਂ ਦੇ ਸੀਐਮਸ ਨੂੰ ਅਸੀਂ ਇਨਵਾਈਟ ਕਰ ਰਹੇ ਹਾਂ। ਮੈਂ ਆਪਣੇ ਹਲਕੇ ਤੇ ਆਪ ਜੀ ਤੋਂ ਇਜਾਜ਼ਤ ਮੰਗ ਰਿਹਾ ਕਿ ਪੰਜ ਸੱਤ ਦਿਨ ਮੈਨੂੰ ਤੁਸੀਂ ਇੱਕ ਵਾਰੀ ਸਾਰਾ ਇਹ ਇਨਵਾਈਟ ਕਰਨ ਦਾ ਜਿਹੜਾ ਹੈ ਸੱਦਾ, ਤਾਂ ਫਿਰ ਤਾਂ ਕਿ ਫਿਰ ਇੱਕ ਤਰੀਕ ਤੋਂ ਅਸੀਂ ਉੱਥੇ ਰਹਿ ਕੇ, ਅਨੰਦਪੁਰ ਸਾਹਿਬ 'ਚ ਰਹਿ ਕੇ, ਆਪ ਸਭ ਦੀ ਵੀ ਲੋੜ ਪੈਣੀ, ਸਾਡੇ ਸਾਰੇ ਯੂਥ ਕਲੱਬ ਦੀ ਟੀਮ ਦੀ, ਸਰਪੰਚ ਸਾਹਿਬਾਨਾਂ ਦੀ ਟੀਮ ਦੀ, ਸਾਡੇ ਵੂਮਨ ਵਿੰਗ ਦੀ। ਅਸੀਂ ਬਹੁਤ ਰੂਹ ਨਾਲ, ਬੜੇ ਦਿਲ ਦੇ ਨਾਲ ਇਸ ਸ਼ਤਾਬਦੀ ਨੂੰ ਜਿਹੜਾ ਹੈ ਮਨਾ ਰਹੇ ਹਾਂ ਸਰਕਾਰ ਵੱਲੋਂ। ਫਿਰ ਉਸ ਤੋਂ ਬਾਅਦ ਇੱਕ ਇੱਕ ਤਿਆਰੀਆਂ ਆਪਾਂ ਸਭ ਨਾਲ ਦੇਖਦੇ ਹਾਂ। ਇਹ ਜਿਹੜੇ ਸੰਤ ਮਹਾਂਪੁਰਖ ਸ਼੍ਰੀ ਸ਼੍ਰੀ ਰਵੀ ਸ਼ੰਕਰ ਜੀ ਤੇਈ ਨਵੰਬਰ ਨੂੰ Sri Anandpur Sahib ਵਿਖੇ ਪਹੁੰਚਣਗੇ, ਲੋਕੇਸ਼ ਮੁਨੀ ਜੀ ਆ ਰਹੇ ਨੇ, ਹੋਰ ਵੀ ਬਹੁਤ ਸਾਰੇ ਸੰਤ ਮਹਾਂਪੁਰਖਾਂ ਨੂੰ ਅਸੀਂ ਸੱਦਾ ਪੱਤਰ ਨਿਮਰਤਾ ਸਹਿਤ ਨਾਲ ਦੇ ਰਹੇ ਹਾਂ ਤੇ ਉਮੀਦ ਹੈ ਵੱਧ ਤੋਂ ਵੱਧ ਜਿਹੜੇ ਸੰਤ ਮਹਾਂਪੁਰਖ ਉਸ ਮਹਾਨ ਧਰਤੀ ਖਾਲਸੇ ਦੀ ਜਨਮ ਭੂਮੀ Sri Anandpur Sahib ਵਿਖੇ ਪਹੁੰਚਣਗੇ। ਸਾਰੇ ਸਟੇਟਾਂ ਦੇ ਸੀਐਮਸ ਨੂੰ ਇਨਵਾਈਟ ਕਰਨ ਜਾ ਰਹੇ ਹਾਂ ਅਸੀਂ। ਇਸ ਕਰਕੇ ਪੰਜ ਸੱਤ ਦਿਨ ਜਿਹੜਾ ਹੈ ਮੈਂ ਉਸ ਦੇ ਉੱਤੇ ਵੀ ਆਪ ਜੀ ਨੂੰ ਅਪਡੇਟ ਦਿੰਦਾ ਰਹੂੰਗਾ ਕਿ ਅੱਜ ਕਿੱਥੇ ਹੈ, ਕਿਸ ਨੂੰ ਇਨਵਾਈਟ ਕੀਤਾ, ਕਿਵੇਂ ਤਿਆਰੀਆਂ ਚੱਲ ਰਹੀਆਂ। ਤੇ ਫਿਰ ਇੱਕ ਤਰੀਕ ਤੋਂ ਲਗਾਤਾਰ ਜਿਹੜਾ ਹੈ ਅਸੀਂ ਅਨੰਦਪੁਰ ਸਾਹਿਬ ਦਾ ਜਿਹੜਾ ਕਣ ਕਣ ਹੈ ਉਹ ਸਾਫ਼ ਕਰਾਂਗੇ। ਜਿੰਨੇ ਵੀ ਸਾਡੇ ਸੰਤ ਮਹਾਂਪੁਰਖ, ਵੀਆਈਪੀਸ, ਜਿਹੜੀ ਸੰਗਤ ਆ ਰਹੀ ਹੈ, ਸਭ ਤੋਂ ਜਿਹੜਾ ਸਭ ਤੋਂ ਵੀਵੀਆਈਪੀ ਜਿਹੜੀ ਸੰਗਤ ਨਾਲ ਆਉਣਾ ਤੇ ਜਿਹੜੀ ਹੈ ਉਹਨਾਂ ਦੇ ਲਈ ਹਰ ਤਰ੍ਹਾਂ ਦੀ ਤਿਆਰੀਆਂ, ਟੈਂਟਸ ਉਹ ਵੀ ਜਿਹੜੀਆਂ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ। ਇੰਨੀ ਕੁ ਬੇਨਤੀ ਪ੍ਰਵਾਨ ਕਰਨਾ। ਮੈਂ ਹਰ ਸਾਲ ਵਿਸ਼ਵਕਰਮਾ ਦਿਵਸ ਦੇ ਉੱਤੇ, ਚਾਹੇ ਉਹ ਆਲੋਵਾਲ ਦਾ ਮੇਲਾ ਹੋਵੇ, ਚਾਹੇ ਆਪਣੇ ਪਿੰਡ ਦਾ, ਮੇ ਸਾਡੇ ਪਿੰਡ ਦਾ ਵਿਸ਼ਵਕਰਮਾ ਮੰਦਿਰ ਹੋਵੇ, ਜਾਂ ਫਿਰ ਬੁੰਗਾ ਸਾਹਿਬ ਦਾ ਵਿਸ਼ਵਕਰਮਾ ਮੰਦਿਰ ਹੋਵੇ, ਜਾਂ ਆਗਮਪੁਰ ਦਾ ਵਿਸ਼ਵਕਰਮਾ ਮੰਦਿਰ ਹੋਵੇ, ਜਾਂ ਫਿਰ ਨੰਗਲ ਦਾ ਵਿਸ਼ਵਕਰਮਾ ਮੰਦਿਰ ਹੋਵੇ, ਮਾਨਕਪੁਰ ਦਾ ਮੰਦਿਰ ਹੋਵੇ, ਸਨੌਲੀ ਮਜਾਰੇ ਵਾਲਾ ਜਿਹੜਾ ਸਾਡਾ ਸਥਾਨ ਹੈ, ਸਭ ਜਗ੍ਹਾ ਨਤਮਸਤਕ। ਪਰ ਅੱਜ ਜਿਹੜਾ ਹੈ ਕਿਉਂਕਿ ਇਹ ਬਹੁਤ ਵੱਡੀ ਸ਼ਤਾਬਦੀ ਹੈ ਤੇ ਇਸ ਦੀ ਤਿਆਰੀਆਂ ਤੇ ਲੱਗੇ ਤੇ ਅਗਲੇ ਪੰਜ ਸੱਤ ਦਿਨ, ਅਗਲੇ ਐਤਵਾਰ ਵੀ ਜਿਹੜਾ ਹੈ, ਇਸ ਐਤਵਾਰ ਵੀ ਨਹੀਂ ਬੈਠ ਪਾਇਆ ਤੇ ਅਗਲੇ ਐਤਵਾਰ ਵੀ ਨਹੀਂ ਬੈਠ ਪਾਊਂਗਾ। ਪਰ ਇਹ ਸਾਡੇ ਹਲਕੇ ਲਈ, ਸਾਡੇ ਸਾਡੇ ਸਾਰੇ ਅਨੰਦਪੁਰ ਸਾਹਿਬ ਵਾਸੀਆਂ ਲਈ ਬਹੁਤ ਸਾਡਾ ਸੁਭਾਗ ਪ੍ਰਾਪਤ ਹੈ ਕਿ ਸਾਡੇ ਹੁੰਦੇ ਹੋਏ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਆ ਰਹੀ ਹੈ, ਤਾਂ ਉਸ ਦੀ ਅਸੀਂ ਤਿਆਰੀਆਂ ਤੇ ਲੱਗੇ ਹੋਏ ਹਾਂ। ਤੇ ਉਸ ਤੋਂ ਬਾਅਦ ਫਿਰ ਦੁਬਾਰਾ ਆਪ ਜੀ ਦੇ ਵਿੱਚ ਹੀ ਹਰ ਐਤਵਾਰ ਦੇਵਾਂਗੇ ਤੇ ਹਰ ਸਮਾਗਮ ਜਾਵਾਂਗੇ। ਅੱਜ ਦੇ ਲਈ ਮੈਂ ਮਾਫੀ ਚਾਹੁੰਦਾ ਤੇ ਇੱਕ ਵਾਰੀ ਦੁਬਾਰਾ ਸਾਡੀ ਸਾਰੀ ਟੀਮ, ਸਾਡੇ ਸਾਰੇ ਸਾਥੀ, ਡਾਕਟਰ ਸਾਹਿਬ, ਸਾਡੇ ਚੇਅਰਮੈਨ ਸਾਹਿਬ ਕਮਿਕਰ।